ਐਸੇ ਹੀ ਦਿਨ ਜੇ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਕਹਿੰਦੇ ਜੇ ਇਤਿਹਾਸ ਦੇ ਵਿੱਚ ਸ਼ਹੀਦ ਵੀ ਪਤਾ ਕਰੋ ਤਾਂ ਇੰਨੇ ਛੋਟੇ ਸ਼ਹੀਦ ਨਹੀਂ ਪਤਾ ਲੱਗਦੇ ਵੀ ਕਿਸੇ ਤਰੀਕੇ ਨੂੰ ਇਸ ਤਰੀਕੇ।
ਨਹੀਂ, ਬਿਲਕੁਲ ਜੀ, ਇੰਨੀ ਛੋਟੀ ਉਮਰ ਦੇ ਸ਼ਹੀਦ, ਇੰਨੀ ਛੋਟੀ ਉਮਰ ਦੇ ਬਾਬੇ ਕਿਤੇ ਨਹੀਂ ਮਿਲਣਗੇ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੋ ਗਈ ਜੀ ਸਤਾਹਠ ਸਾਲ ਦੀ ਉਮਰ ਜੀ।
ਮਾਤਾ ਜੀ, ਫਿਰ ਇੰਨੀ ਸ਼ਕਤੀ ਗੁਰੂ ਸਾਹਿਬਾਨ ਹੀ ਦਿੰਦੇ ਆ ਵੀ ਤੁਸੀਂ ਆ ਰਹੇ ਹੋ ਇਸ ਹਿਸਾਬ ਨਾਲ ਪਾਣੀ ਤੇ ਮੈਂ ਦੇਖ ਰਿਹਾ ਬੱਚਿਆਂ ਨੂੰ ਠੰਡ ਲੱਗ ਰਹੀ, ਤੁਸੀਂ ਬੜੇ ਆਰਾਮ ਨਾਲ ਆ ਰਹੇ ਹੋ। ਜੇ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਹਾਦਤਾਂ ਨੂੰ ਯਾਦ ਕਰਕੇ ਇਹ ਸਾਰੀ ਜੋਸ਼ ਆਉਂਦਾ।
ਹਾਂਜੀ, ਉਹਨਾਂ ਦਾ ਹੀ ਜੋਸ਼ ਆਉਂਦਾ ਹੈ ਜੀ।
ਯਾਦ ਤਾਂ ਜ਼ਰੂਰ ਆਉਂਦਾ ਹੋਏਗਾ ਜਦੋਂ ਸਰਸਾ ਨਦੀ ਪਾਰ ਕਰਦੇ ਹੋ, ਦਿਮਾਗ ਦੇ ਵਿੱਚ ਸਾਰਾ ਕੁਝ ਜ਼ਰੂਰ ਇੱਕ ਵਾਰੀ ਬਣਦਾ ਤਾਂ ਹੋਣਾ।
ਹਾਂਜੀ, ਗੁਰੂ ਕਿੰਨੀ ਨੂੰ ਦੇਖਦੇ ਆ ਤਾਂ ਹੀ ਤਾਂ ਅਸੀਂ ਚੱਲ ਰਹੇ ਆ। ਕੋਈ ਠੰਡ ਨਹੀਂ ਲੱਗਦੀ ਜੀ।
ਕੋਈ ਠੰਡ ਨਹੀਂ ਲੱਗ ਰਹੀ ਮਾਤਾ?
ਕੋਈ ਠੰਡ ਨਹੀਂ ਲੱਗਦੀ ਜੀ।
ਇਹ ਸਾਰੀ ਗੁਰੂ ਸਾਹਿਬ ਦੀ ਮਿਹਰ ਹੈ।
ਹਾਂਜੀ, ਗੁਰੂ ਸਾਹਿਬ ਦੀ ਮਿਹਰ ਹੈ ਜੀ, ਉਹਨਾਂ ਦੀ ਮਿਹਰ ਸਭ ਸੰਗਤਾਂ ਤੇ, ਤਾਂ ਹੀ ਸੰਗਤ ਉਰੇ ਪਹੁੰਚਦੀ ਆ।
ਤੇ ਮਾਤਾ ਜੀ ਦੀ ਉਮਰ ਵੀ ਦੇਖ ਸਕਦੇ ਹੋ। ਮਾਤਾ ਜੀ, ਮੈਂ ਜ਼ਰੂਰ ਕਵਾਂਗਾ ਵੀ ਇੱਕ ਵਾਰੀ ਵੀ ਮੈਨੂੰ ਲੜਖੜਾਉਂਦੇ ਨਹੀਂ ਦਿਖੇ, ਜੋਸ਼ ਆ ਪੂਰਾ। ਉਹ ਕਹਿੰਦੇ ਗੁਰੂ ਸਾਹਿਬ ਹੀ ਜਿਹੜੇ ਨੇ ਉਹ ਮਿਹਰ ਕਰਦੇ ਨੇ। ਮਾਤਾ ਜੀ, ਅੱਖਾਂ ਅੱਖਾਂ ਨਮ ਨੇ, ਮੈਂ ਦੇਖ ਰਿਹਾ ਅੱਖਾਂ ਨਮ ਹੈ, ਦ੍ਰਿਸ਼ ਤਾਂ ਅੱਜ ਯਾਦ ਆਉਂਦੇ ਹੀ ਹੋਣੇ ਆ।
ਹਰ ਸਾਲ ਅੱਖਾਂ ਨਮ ਤਾਂ ਹੋਣੀਆਂ ਹੋਣੀਆਂ ਨੇ ਜੀ। ਬੱਚੇ ਕਿਸ ਤਰ੍ਹਾਂ ਲੰਘੇ ਆ, ਮਾਤਾ ਜੀ ਕਿਵੇਂ ਲੰਘੇ ਆ ਜੀ। ਇੱਕ ਦੂਰੋਂ ਸਾਈਨ ਮਿਲਿਆ ਸੀ, ਇੱਕ ਦੀਵਾ ਚੱਲਦਾ ਸੀ, ਮਾਤਾ ਜੀ ਉਹਨੂੰ ਦੇਖ ਕੇ ਗਏ ਇੱਥੋਂ ਲੰਘ ਕੇ ਬੱਚਿਆਂ ਲੈ ਕੇ। ਪਹਿਲੇ ਸਾਲ ਪੰਜ ਸੱਤ ਸੌ ਬੰਦਾ ਸੀ ਨਗਰ ਕੀਰਤਨ ਵਿੱਚ, ਉਹ ਵੱਧਾ ਵੱਧੀ ਸੰਗਤ ਹਜ਼ਾਰਾਂ ਦੇ ਵਿੱਚ ਫੈਲ ਗਈ ਹੈ ਔਰ ਮਹਾਰਾਜ ਕਿਰਪਾ ਕਰੇਗਾ, ਮਾਤਾ ਜੀ ਕਿਰਪਾ ਕਰਨਗੇ, ਇਹ ਗਿਣਤੀ ਲੱਖਾਂ ਦੀ ਟੱਪੇਗੀ ਜੀ।
ਆ ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹਨਾਂ ਨੇ ਵੀ ਉਹਨਾਂ ਦੀਆਂ ਮਾਤਾਵਾਂ ਲੈ ਕੇ ਆਈਆਂ ਨੇ।
ਤੇ ਪਰਿਵਾਰ ਦਾ ਵਿਛੋੜਾ ਪੈ ਗਿਆ, ਸਰਸੇ ਨਦੀ ਵਿੱਚ ਆ ਕੇ ਜੀ ਵਿਛੋੜਾ ਪੈ ਗਿਆ, ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ।
ਸਰਸਾ ਨਦੀ ਪਾਰ ਕੀਤੀ ਹੈ ਤੇ ਮਨ ਦੇ ਵਿੱਚ ਜ਼ਰੂਰ ਉਹ ਦ੍ਰਿਸ਼ ਆਇਆਗਾ, ਜ਼ਰੂਰ ਉਹ ਛੋਟੇ ਸਾਹਿਬਜ਼ਾਦੇ, ਉਹ ਵੱਡੇ ਸਾਹਿਬਜ਼ਾਦੇ ਜ਼ਰੂਰ ਯਾਦ ਆਏ ਹੋਣਗੇ, ਜ਼ਰੂਰ ਜਿਹੜੇ ਉਹ ਸਿੰਘ ਸੀ ਗੁਰੂ ਸਾਹਿਬ ਨਾਲ ਜ਼ਰੂਰ ਯਾਦ ਆਉਂਦੇ ਹੋਣਗੇ। ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਉਹ ਵੀ ਜ਼ਰੂਰ ਯਾਦ ਆਉਂਦੇ ਹੋਣਗੇ।
ਬਿਲਕੁਲ ਜੀ, ਸਾ- ਸਾਰਾ ਉਹੀ ਇਤਿਹਾਸ ਦੁਬਾਰਾ।
ਉਹਨਾਂ ਦੀ ਕੁਰਬਾਨੀ ਭੁਲਾਈ ਨਹੀਂ ਜਾ ਸਕਦੀ ਜੀ।
ਸਰਸਾ ਨਦੀ ਹੈ ਜਿਹੜੀ ਉਸ ਸਮੇਂ ਪੂਰੇ ਉਫਾਨ ਤੇ ਸੀ, ਜਿਸ ਕਰਕੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਤਿੰਨ ਹਿੱਸਿਆਂ ਦੇ ਵਿੱਚ ਉਸ ਸਮੇਂ ਵੰਡਿਆ ਗਿਆ ਸੀ।
ਹਰ ਸਾਲ ਇਹ ਪਾਣੀ ਇੰਨਾ ਹੀ ਹੁੰਦਾ ਇਸ ਟਾਈਮ ਤੇ। ਜਦੋਂ ਮਹਾਰਾਜ ਦਾ ਪਰਿਵਾਰ ਵਿਛੜਿਆ ਹੋਊਗਾ, ਤੁਸੀਂ ਸੋਚ ਕੇ ਦੇਖੋ ਉਸ ਟਾਈਮ ਤੇ ਕਿੰਨਾ ਪਾਣੀ ਹੋਊਗਾ ਇਸ ਨਦੀ ਦੇ ਵਿੱਚ।
ਨਹੀਂ, ਅੱਜ ਤਾਂ ਪਾਣੀ ਅਹ, ਦੇਖ ਰਹੇ ਹਾਂ ਅਸੀਂ, ਖੜੇ ਹਾਂ, ਸਾਨੂੰ ਅਹਿਸਾਸ ਹੋ ਰਿਹਾ ਵੀ ਪਾਣੀ ਬਹੁਤ ਠੰਡਾ, ਪਰ ਉਦੋਂ ਉਫਾਨ ਤੇ ਸੀ ਪਾਣੀ।
ਉਸ ਸਮੇਂ ਉਫਾਨ ਤੇ ਸੀਗੀ, ਇਸ ਤੋਂ ਵੀ ਜ਼ਿਆਦਾ ਪਾਣੀ ਸੀਗਾ ਜੀ।
ਪਰਿਵਾਰ ਵਿਛੋੜੇ ਤੋਂ ਸ਼ੁਰੂ ਹੋ ਕੇ ਕੁੰਮੇ ਮਾਸ਼ਕੀ ਦੀ ਛੰਦ ਤੱਕ ਜਾਣ ਵਾਲਾ ਨਗਰ ਕੀਰਤਨ, ਜਿਹੜੇ ਪੈੜੇ ਤੇ ਛੋਟੇ ਸਾਹਿਬਜ਼ਾਦੇ ਅਤੇ ਧੰਨ ਮਾਤਾ ਗੁਜਰੀ ਜੀ ਜਿਹੜੇ ਪੈੜੇ ਤੇ ਚੱਲੇ ਸਨ, ਉਹ ਪੈੜੇ ਤੇ ਹੁਣ ਸਰਸਾ ਨਦੀ ਤੇ ਪਹੁੰਚ ਚੁੱਕਾ ਹੋਇਆ। ਤਾਂ ਸਰਸਾ ਨਦੀ ਉਸ ਸਮੇਂ ਕਿਸ ਤਰੀਕੇ ਨਾਲ ਉਫਾਨ ਤੇ ਸੀ ਤੇ ਅੱਜ ਉਸੇ ਸਰਸਾ ਨਦੀ ਤੇ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਸੰਗਤਾਂ ਜਿਹੜੀਆਂ ਨੇ ਨੰਗੇ ਪੈਰੀ ਜਿਹੜੀਆਂ ਉਸ ਦ੍ਰਿਸ਼ ਨੂੰ ਇੱਕ ਵਾਰੀ ਜ਼ਰੂਰ ਦਿਮਾਗ ਦੇ ਵਿੱਚ ਸੋਚਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤਾਂ ਸਭ ਤੋਂ ਵੱਡੀ ਗੱਲ ਇਹ ਵੈ ਵੀ ਅੱਜ ਉਹੀ ਦਿਨ ਹੈ, ਅੱਜ ਦੀ ਸੁਬਾਹ ਹੀ ਜੇ ਅੰਮ੍ਰਿਤ ਵੇਲੇ ਹੀ ਗੱਲ ਕਰਦੇ ਆ ਤਾਂ ਪਰਿਵਾਰ ਦਾ ਜਿਹੜਾ ਹੈ ਵਿਛੋੜਾ ਉਹ ਅੱਜ ਦੇ ਦਿਨ ਹੀ ਪਿਆ ਸੀ। ਤਾਂ ਹੁਣ ਦੇਖ ਸਕਦੇ ਹੋ ਵੀ ਕਿੱਦਾਂ ਸੰਗਤ ਜਿਹੜੀ ਆ ਉਹ ਇੱਥੇ ਨੰਗੇ ਪੈਰੀ ਜਿਹੜੇ ਨੇ ਉਹ ਜਾ ਰਹੀ ਹੈ। ਐਸੇ ਹੀ ਦਿਨ ਜੇ ਗੱਲ ਕਰਦੇ ਆ, ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਜਕਾਰਿਆਂ ਦੀ ਗੂੰਜ ਤੁਸੀਂ ਸੁਣ ਸਕਦੇ ਹੋ। ਇਹ ਉਹੀ ਮੈਂ ਕਹਾਂਗਾ ਸਰਸਾ ਨਦੀ ਆ ਵੀ ਪੂਰੀ ਉਫਾਨ ਤੇ ਸੀ। ਜ਼ਰੂਰ ਮਾਤਾਵਾਂ ਭੈਣਾਂ ਵੀ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਉਸੇ ਤਰੀਕੇ ਨਾਲ ਜ਼ਰੂਰ ਉਸ ਨੂੰ ਯਾਦ ਕੀਤਾ ਜਾ ਰਿਹਾ। ਤਾਂ ਇੱਕ ਵਾਰੀ ਜ਼ਰੂਰ ਗੱਲਬਾਤ ਕਰਨੀ ਚਾਹਾਂਗੇ। ਮਾਤਾ ਜੀ, ਇੱਕ ਵਾਰੀ ਇਤਿਹਾਸ ਜ਼ਰੂਰ ਯਾਦ ਆ ਜਾਂਦਾ ਵੀ ਕਿਵੇਂ ਛੋਟੇ ਸਾਹਿਬਜ਼ਾਦੇ।
ਅਸੀਂ ਤਾਂ ਬਾਹਰ ਲੰਘੇ ਉਰੇ ਨੂੰ, ਕੱਖ ਵੱਡੇ ਬਾਹ ਭਰੀਆਂ ਜਿਹੜੇ ਐਨੇ ਨੇ ਪਾਣੀ ਮਨ ਲੰਘੇ, ਕੱਖ ਲੈ ਜਾਂਦੇ ਤੇ।
ਤਾਂ ਹੁਣ ਦੇਖ ਸਕਦੇ ਹੋ ਵੀ ਸੰਗਤਾਂ ਜਿਹੜੀਆਂ ਨੇ ਇੱਥੋਂ ਨਿਕਲ ਰਹੀਆਂ ਨੇ, ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਨਾਲੇ ਜੈਕਾਰਿਆਂ ਦੀ ਗੂੰਜ ਵੀ। ਤਾਂ ਨਗਰ ਮਾਤਾ ਜੀ, ਇੱਕ ਵਾਰੀ ਇੱਕ ਵਾਰੀ ਇਤਿਹਾਸ ਜ਼ਰੂਰ ਯਾਦ ਆਉਂਦਾ ਵੀ ਕਿਵੇਂ ਸਾਹਿਬਜ਼ਾਦੇ ਇੱਥੋਂ ਨਿਕਲੇ ਹੋਣਗੇ।
ਹਾਂਜੀ ਹਾਂਜੀ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ।
ਤਾਂ ਸਭ ਤੋਂ ਤੁਹਾਨੂੰ ਦ੍ਰਿਸ਼ ਦੇ ਕੈਮਰਾਮੈਨ ਸਾਥੀ ਲਗਾਤਾਰ ਤਸਵੀਰਾਂ ਦਿਖਾ ਰਿਹਾ ਵੀ ਕਿਸ ਹਿਸਾਬ ਨਾਲ ਇੱਥੋਂ ਜਿਹੜੀ ਸੰਗਤਾਂ ਨੇ ਉਹ ਵੀ ਸਰਸਾ ਨਦੀ ਤੋਂ ਉਸ ਹਿਸਾਬ ਨਾਲ ਨਿਕਲ ਰਹੀਆਂ ਨੇ ਤੇ ਬੱਚੇ ਵੀ ਦੇਖ ਸਕਦੇ ਹੋ, ਬੱਚੇ ਵੀ ਜਿਹੜੇ ਨੇ ਉਹ ਵੀ ਇੱਥੋਂ ਨਿਕਲ ਰਹੇ ਆ। ਤਾਂ ਜ਼ਰੂਰ ਗੱਲਬਾਤ ਕਰਨਾਂਗੇ। ਆ ਭਾਈ ਸਾਹਿਬ ਜੀ, ਜ਼ਰੂਰ ਕਹਾਂਗਾ ਵੀ ਆਪਾਂ ਇੱਥੋਂ ਨਿਕਲਦੇ ਆ, ਉਹ ਕਿੱਦਾਂ ਦਾ ਦਿਨ ਰਿਹਾ ਹੋਏਗਾ ਵੀ ਕਿੱਦਾਂ ਸਰਸਾ ਨਦੀ ਵੀ ਪੂਰੇ ਉਫਾਨ ਤੇ ਸੀਗੀ। ਅੱਜ ਦੇਖ ਰਹੇ ਆ ਵੀ ਸੰਗਤ ਉਹ ਦ੍ਰਿਸ਼ ਜ਼ਰੂਰ ਇੱਕ ਵਾਰੀ ਦਿਮਾਗ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰ ਰਹੀ ਆ, ਨੰਗੇ ਪੈਰੀ ਇੱਥੋਂ ਨਿਕਲ ਰਹੀ ਹੈ, ਬਿਨਾਂ ਗੱਡੀਆਂ ਤੋਂ ਨਿਕਲ ਰਹੀ ਆ।
ਬਿਲਕੁਲ ਬਿਲਕੁਲ, ਇਹ ਸੱਚ ਦੀ ਖਾਤਰ ਤੇ ਧਰਮ ਦੀ ਆਜ਼ਾਦੀ ਖਾਤਰ ਜੋ ਕੁਰਬਾਨੀ ਕੀਤੀ ਉਹ ਮਾਤਾ ਜੀ ਨੇ ਤੇ ਬੱਚਿਆਂ ਨੇ ਤੇ ਪੂਰੇ ਗੁਰੂ ਸਾਹਿਬ ਦੇ ਪਰਿਵਾਰ ਨੇ ਤੇ ਹੋਰ ਸਿੱਖਾਂ ਨੇ, ਉਹ ਲਾ ਮਿਸਾਲ ਹੈ ਤੇ ਦੁਨੀਆ 'ਚ ਉਹਦੀ ਕਿਤੇ ਕੋਈ ਮਿਸਾਲ ਨਹੀਂ ਮਿਲਦੀ।
ਕਹਿੰਦੇ ਕਹਿੰਦੇ ਜੇ ਇਤਿਹਾਸ ਦੇ ਵਿੱਚ ਸ਼ਹੀਦ ਵੀ ਪਤਾ ਕਰੋ ਤਾਂ ਇੰਨੇ ਛੋਟੇ ਸ਼ਹੀਦ ਨਹੀਂ ਪਤਾ ਲੱਗਦੇ ਵੀ ਕਿਸੇ ਤਰੀਕੇ ਨੂੰ ਇਸ ਤਰੀਕੇ।
ਨਹੀਂ, ਬਿਲਕੁਲ ਬਿਲਕੁਲ ਜੀ, ਇੰਨੀ ਛੋਟੀ ਉਮਰ ਦੇ ਸ਼ਹੀਦ, ਇੰਨੀ ਛੋਟੀ ਉਮਰ ਦੇ ਬਾਬੇ ਕਿਤੇ ਨਹੀਂ ਮਿਲਣਗੇ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ।
ਸਰਸਾ ਨਦੀ ਪਾਰ ਕੀਤੀ ਹੈ ਤੇ ਮਨ ਦੇ ਵਿੱਚ ਜ਼ਰੂਰ ਉਹ ਦ੍ਰਿਸ਼ ਆਇਆਗਾ, ਜ਼ਰੂਰ ਉਹ ਛੋਟੇ ਸਾਹਿਬਜ਼ਾਦੇ, ਉਹ ਵੱਡੇ ਸਾਹਿਬਜ਼ਾਦੇ ਜ਼ਰੂਰ ਯਾਦ ਆਏ ਹੋਣਗੇ, ਜ਼ਰੂਰ ਜਿਹੜੇ ਉਹ ਸਿੰਘ ਸੀ ਗੁਰੂ ਸਾਹਿਬ ਨਾਲ ਜ਼ਰੂਰ ਯਾਦ ਆਉਂਦੇ ਹੋਣਗੇ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਉਹ ਵੀ ਜ਼ਰੂਰ ਯਾਦ ਆਉਂਦੇ ਹੋਣਗੇ।
ਬਿਲਕੁਲ ਜੀ, ਸਾਰਾ ਉਹੀ ਇਤਿਹਾਸ ਦੁਆ।
ਉਹਨਾਂ ਦੀ ਕੁਰਬਾਨੀ ਭੁਲਾਈ ਨਹੀਂ ਜਾ ਸਕਦੀ ਜੀ, ਜੋ ਦ- ਇੰਡੀਆ ਦੇਸ਼ ਨੂੰ ਦੇ ਦੇਣ ਦੇ ਗਏ ਨੇ।
ਉਹ ਕੁਰਬਾਨੀ ਨਹੀਂ ਭੁਲਾਈ ਜਾ ਸਕਦੀ।
ਤਾਂ ਦੇਖ ਸਕਦੇ ਹੋ ਵੀ ਕਿਹਾ ਜਾ ਰਿਹਾ ਉਹਨਾਂ ਦੀ ਕੁਰਬਾਨੀ ਜਿਹੜੀ ਨਹੀਂ ਭੁਲਾਈ ਜਾ ਸਕਦੀ। ਪਰ ਆਹ ਵਿਜ਼ੂਅਲਸ ਤੁਹਾਨੂੰ ਦਿਖਾ ਰਹੇ ਆ ਵੀ ਇਹ ਸਰਸਾ ਨਦੀ ਹੈ ਜਿਹੜੀ ਉਸ ਸਮੇਂ ਪੂਰੇ ਉਫਾਨ ਤੇ ਸੀ, ਜਿਸ ਕਰਕੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਤਿੰਨ ਹਿੱਸਿਆਂ ਦੇ ਵਿੱਚ ਉਸ ਸਮੇਂ ਵੰਡਿਆ ਗਿਆ ਸੀ। ਮਤਲਬ ਇੱਕ ਹਿੱਸਾ ਜਿਹੜਾ ਉਹ ਤਿੰਨਾਂ ਦਾ ਸੀਗਾ। ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਕੁਮਾ ਮਾਸ਼ਕੀ ਜਿਹੜੇ ਗਏ ਸੀਗੇ ਪਰਿਵਾਰ ਵਿਛੋੜੇ ਤੋਂ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਕਿੱਦਾਂ ਪੈਰੇ ਨੰਗੀ ਪੈਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਇੱਧਰੋਂ ਨਿਕਲ ਰਿਹਾ। ਜ਼ਰੂਰ ਇਹਨਾਂ ਨੇ ਕਾਫੀ ਸਾਲਾਂ ਤੋਂ ਇੱਦਾਂ ਨਿਕਲਦੇ ਨੇ ਤੇ ਹੋਰ ਵੀ ਅਸੀਂ ਜ਼ਰੂਰ ਸੰਗਤ ਨਾਲ ਇੱਕ ਵਾਰੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਸੰਗਤ ਨੂੰ ਪੁੱਛਾਂਗੇ। ਮਾਤਾ ਜੀ, ਜ਼ਰੂਰ ਯਾਦ ਆਂਦਾ ਹੀ ਹੋਏਗਾ ਉਹ ਦ੍ਰਿਸ਼ ਵੀ ਛੋਟੇ ਛੋਟੇ ਸਾਹਿਬਜ਼ਾਦੇ ਅੱਜ ਵੀ ਸਾਡੇ ਹੱਥਾਂ ਦੇ ਵਿੱਚ ਵੀ ਬੱਚੇ, ਤਾਂ ਜ਼ਰੂਰ ਮਨ ਦੇ ਵਿੱਚ ਇੱਕ ਵਾਰੀ ਸਾਰਾ ਦ੍ਰਿਸ਼ ਯਾਦ ਆਂਦਾ ਹੀ ਹੋਏਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਮਾੜਾ ਟਾਈਮ ਤਾ ਜੀ ਇਸ ਟਾਈਮ।
ਤੇ ਦੇਖ ਸਕਦੇ ਹੋ ਸਤਨਾਮ ਵਾਹਿਗੁਰੂ ਦੇ ਜਾਪ ਨਾਨੋ ਲਾਲ ਜਿਹੜੇ ਨੇ ਉਹ ਸੰਗਤ ਜਿਹੜੀ ਆ ਕਰ ਰਹੀ ਆ, ਤੇ ਇਹ ਉਸ ਅਹਿਸਾਸ ਇੱਕ ਵਾਰੀ ਯਾਦ ਕੀਤਾ ਜਾ ਰਿਹਾ ਵੀ ਕਿੱਦਾਂ ਇੱਥੋਂ ਗੁਰੂ ਸਾਹਿਬ ਦੇ ਛੋਟੇ ਫਰਜ਼ੰਦ ਜਿਹੜੇ ਨੇ ਉਹ ਨਿਕਲੇ ਹੋਣਗੇ, ਕਿਉਂਕਿ ਇਹ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜਿਹੜੇ ਰਸਤੇ ਤੋਂ ਨਿਕਲੇ ਸੀ ਉਹੀ ਰਸਤੇ ਤੋਂ ਇਹ ਨਗਰ ਕੀਰਤਨ ਜਿਹੜਾ ਉਹ ਨਿਕਲ ਰਿਹਾ। ਅਤੇ ਇੱਥੋਂ ਹੀ ਜੇ ਗੱਲ ਕਰਦੇ ਹਾਂ ਸੱਸਾ ਨਦੀ ਤੋਂ ਹੀ ਅੱਗੇ ਚਮਕੌਰ ਸਾਹਿਬ ਵੱਲ ਜਿਹੜੇ ਆ ਉਹ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਨੇ ਉਹ ਰਵਾਨਾ ਹੁੰਦੇ ਆ। ਚਮਕੌਰ ਦੀ ਲੜਾਈ ਹੁੰਦੀ ਹੈ, ਜਿਹਦੇ ਦੇ ਵਿੱਚ ਚਮਕੌਰ ਦੀ ਲੜਾਈ ਦੀ ਗੱਲ ਕਰਦੇ ਆ ਤਾਂ ਕਿਸ ਹਿਸਾਬ ਨਾਲ ਆਪ ਸਭ ਨੂੰ ਪਤਾ ਹੈ ਵੀ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਚਾਲੀ ਸਿੰਘਾਂ ਦੇ ਮੂਹਰੇ ਉਹ ਦਸ ਲੱਖ ਦੀ ਫੌਜ ਸੀਗੀ। ਤਾਂ ਟਰੈਕਟਰ ਤੇ ਵੀ ਦੇਖ ਸਕਦੇ ਹੋ ਸੰਗਤਾਂ ਨੇ ਜ਼ਰੂਰ, ਛੋਟਾ ਜਿਹਾ ਬੱਚਾ ਵੀ ਆ ਜਿਹੜਾ। ਬਾਈ ਜੀ, ਜ਼ਰੂਰ ਆਪਾਂ ਇਦਾਂ ਜਾਂਦੇ ਆ ਤਾਂ ਇਤਿਹਾਸ ਇੱਕ ਵਾਰੀ ਜ਼ਰੂਰ ਦਿਮਾਗ ਦੇ ਵਿੱਚ ਆਂਦਾ ਹੈਗਾ ਵੀ ਛੋਟੇ ਸਾਹਿਬਜ਼ਾਦੇ ਇੰਨਾ ਪੈਂਡਿਆਂ ਤੋਂ ਹੀ ਨਿਕਲ ਕੇ ਗਏ ਹੈਗੇ, ਜ਼ਰੂਰ ਦਿਮਾਗ ਦੇ ਵਿੱਚ ਇੱਕ ਵਾਰੀ ਸਾਰਾ ਵਿਜ਼ੂਅਲ।
ਹਾਂਜੀ ਬਾਬਾ ਜੀ, ਇਹ ਲਗਾਤਾਰ ਦੋ ਤਿੰਨ ਸਾਲ ਹੋ ਗਏ ਲਗਾਤਾਰ ਨਗਰ ਕੀਰਤਨ ਇਸੇ ਰਸਤੇ ਜਾਂਦਾ ਜੀ। ਇਹ ਸਰਸਾ ਨਦੀ ਹੈ ਜੀ, ਜਿੱਥੇ ਅਸੀਂ ਹੁਣ ਇਸ ਸਮੇਂ ਕ੍ਰੋਸ ਕਰ ਰਹੇ ਆ। ਇਹ ਹਰ ਸਾਲ ਇਹ ਪਾਣੀ ਇੰਨਾ ਹੀ ਹੁੰਦਾ ਇਸ ਟਾਈਮ ਤੇ। ਜਦੋਂ ਮਹਾਰਾਜ ਦਾ ਪਰਿਵਾਰ ਵਿਛੜਿਆ ਹੋਊਗਾ, ਤੁਸੀਂ ਸੋਚ ਕੇ ਦੇਖੋ ਉਸ ਟਾਈਮ ਤੇ ਕਿੰਨਾ ਪਾਣੀ ਹੋਊਗਾ ਇਸ ਨਦੀ ਦੇ ਵਿੱਚ।
ਨਾਲੇ ਅੱਜ ਤਾਂ ਪਾਣੀ ਦੇਖ ਰਹੇ ਹਾਂ, ਅਸੀਂ ਖੜੇ ਹਾਂ, ਸਾਨੂੰ ਅਹਿਸਾਸ ਹੋ ਰਿਹਾ ਵੀ ਪਾਣੀ ਬਹੁਤ ਠੰਡਾ, ਪਰ ਉਦੋਂ ਉਫਾਨ ਤੇ ਸੀ ਪਾਣੀ।
ਉਸ ਸਮੇਂ ਉਫਾਨ ਤੇ ਸੀਗੀ, ਇਸ ਤੋਂ ਵੀ ਜ਼ਿਆਦਾ ਪਾਣੀ ਸੀਗਾ ਜੀ।
ਅਤੇ ਦੇਖ ਸਕਦੇ ਹੋ ਵੀ ਪੂਰਾ ਉਫਾਨ ਤੇ ਸੀ ਉਸ ਸਮੇਂ ਇਹ ਸਾਰਾ ਜਿਹੜਾ ਹੈ। ਤੇ ਆ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਮਾਤਾਵਾਂ ਭੈਣਾਂ ਵੀ ਜਿਹੜੀਆਂ ਨੇ ਉਹ ਵੀ ਇਸ ਨੂੰ ਵੀ ਉਸ ਸਮੇਂ ਨੂੰ ਯਾਦ ਕੀਤਾ ਜਾ ਰਿਹਾ ਵੀ ਕਿਸ ਹਿਸਾਬ ਨਾਲ ਇੱਥੋਂ ਨਿਕਲ ਵੀ ਰਹੇ ਨੇ, ਵੀ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਕਾਫੀ ਭਾਰੀ ਜਿਹੜੇ ਪਿੰਡਾਂ ਦੇ ਪਿੰਡ ਇੱਥੋਂ ਜਿੰਨੇ ਵੀ ਲੱਗਦੇ ਆ ਸਾਰੇ ਇਸੇ ਤਰੀਕੇ ਨਾਲ ਨਿਕਲਦੇ ਆ ਅਤੇ ਯਾਦ ਵੀ ਜਿਹੜੇ ਆ ਉਹ ਲਗਾਤਾਰ ਜਿਹੜੇ ਨੇ ਤਾਂ ਇਹ ਦੇਖ ਸਕਦੇ ਹੋ ਵੀ ਜ਼ਰੂਰ ਇਹਨਾਂ ਨੂੰ ਵੀ ਇੱਕ ਵਾਰੀ ਪਾਣੀ ਦੇ ਵਿੱਚੋਂ ਨਿਕਲਦਾ ਜ਼ਰੂਰ ਠੰਡਾ ਲੱਗ ਰਿਹਾ, ਪਰ ਉਹ ਕਿਹੋ ਜਿਹੇ ਦਿਨ ਹੋਣਗੇ, ਉਹ ਕਿਹੋ ਜਿਹੀਆਂ ਰਾਤਾਂ ਹੋਣਗੀਆਂ, ਕਿਉਂਕਿ ਹੁਣ ਤਾਂ ਸਮਾਂ ਚਾਨਣ ਹੋ ਚੁੱਕਾ ਆ, ਪਰ ਉਹ ਸਵੇਰ ਦਾ ਸਮਾਂ ਸੀ, ਸਵੇਰ ਦਾ ਸਮਾਂ ਕਿਹਾ ਜਾਂਦਾ ਵੀ ਜਦੋਂ ਆਸਾ ਦੀ ਵਾਰ ਦਾ ਕੀਰਤਨ ਤੋਂ ਬਾਅਦ ਸੱਸਨ ਮਾਤਾ ਜੀ ਨਿਕਲੇ।
ਬੇਸ਼ੱਕ
ਉਹ ਜ਼ਰੂਰ, ਉਮਰ ਕਿੰਨੀ ਹੈ ਤੁਹਾਡੀ?
ਮੇਰੀ ਹੋਊਗੀ ਜੀ ਸਤਾਹਠ ਸਾਲ ਦੀ ਉਮਰ ਜੀ।
ਤੇ ਮਾਤਾ ਜੀ ਫਿਰ ਇੰਨੀ ਸ਼ਕਤੀ ਗੁਰੂ ਸਾਹਿਬਾਨ ਹੀ ਦਿੰਦੇ ਆ ਵੀ ਤੁਸੀਂ ਆ ਰਹੇ ਹੋ ਇਸ ਹਿਸਾਬ ਨਾਲ ਪਾਣੀ ਤੇ ਮੈਂ ਦੇਖ ਰਿਹਾ ਬੱਚਿਆਂ ਨੂੰ ਠੰਡ ਲੱਗ ਰਹੀ, ਤੁਸੀਂ ਬੜੇ ਆਰਾਮ ਨਾਲ ਆ ਰਹੇ ਹੋ। ਇਹ ਅੱਜ ਛੋਟੇ ਸਾਹਿਬ, ਜੇ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਵੱਡੇ ਸਾਹਿਬਜ਼ਾਦੇ ਦੀ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ ਸ਼ਹਾਦਤਾਂ ਨੂੰ ਯਾਦ ਕਰਕੇ ਇਹ ਸਾਰੀ ਜੋਸ਼ ਆਉਂਦਾ।
ਹਾਂਜੀ, ਉਹਨਾਂ ਦਾ ਹੀ ਜੋਸ਼ ਆਉਂਦਾ ਹੈ ਜੀ।
ਤੇ ਮਾਤਾ ਜੀ ਕਿੱਦਾਂ ਦੇਖਦੇ ਹੋ, ਯਾਦ ਤਾਂ ਜ਼ਰੂਰ ਆਉਂਦਾ ਹੋਏਗਾ ਜਦੋਂ ਸਰਸਾ ਨਦੀ ਪਾਰ ਕਰਦੇ ਹੋ, ਦਿਮਾਗ ਦੇ ਵਿੱਚ ਸਾਰਾ ਕੁਝ ਜ਼ਰੂਰ ਇੱਕ ਵਾਰੀ ਬਣਦਾ ਤਾਂ ਹੋਣਾ।
ਹਾਂਜੀ, ਗੁਰੂ ਕਿੰਨੀ ਨੂੰ ਦੇਖਦੇ ਆ ਤਾਂ ਹੀ ਤਾਂ ਅਸੀਂ ਚੱਲ ਰਹੇ ਆ। ਕੋਈ ਠੰਡ ਨਹੀਂ ਲੱਗਦੀ ਜੀ, ਕੋਈ ਠੰਡ ਨਹੀਂ ਲੱਗਦੀ ਜੀ।
ਕੋਈ ਠੰਡ ਨਹੀਂ ਲੱਗ ਰਹੀ ਮਾਤਾ ਜੀ? ਇਹ ਸਾਰੀ ਗੁਰੂ ਸਾਹਿਬ ਦੀ ਮਿਹਰ ਹੈ।
ਹਾਂਜੀ, ਗੁਰੂ ਸਾਹਿਬ ਦੀ ਮਿਹਰ ਹੈ ਜੀ, ਉਹਨਾਂ ਦੀ ਮਿਹਰ ਸਭ ਸੰਗਤਾਂ ਤੇ, ਤਾਂ ਹੀ ਸੰਗਤ ਉਰੇ ਪਹੁੰਚਦੀ ਆ। ਹੋਰ ਕਿੱਥੇ ਇਸ ਤਰ੍ਹਾਂ ਸਾਡੇ ਮਾ ਕਿੱਥੇ ਆ ਸ਼ਕਤੀ ਆਉਣ ਦੀ? ਘਰ ਤੇ ਅਸੀਂ ਰਜਾਈਆਂ ਚੋਂ ਨਹੀਂ ਉੱਠਦੇ ਹੈਗੇ। ਹਾਂਜੀ, ਮਹਾਰਾਜ ਦੀ ਬਹੁਤ ਮਿਹਰ ਹੈ ਸੰਗਤ ਤੇ।
ਮਹਾਰਾਜ ਦੀ ਨਾ ਦੇਖ ਰਹੇ ਹੋ ਵੀ ਕਹਿ ਰਿਹਾ ਮਹਾਰਾਜ ਦੀ ਮਿਹਰ ਹੈ। ਮਾਤਾ ਜੀ ਤੁਸੀਂ ਬਹੁਤ ਵਧੀਆ ਗੱਲ ਕੀਤੀ।
ਹਾਂਜੀ।
ਤੇ ਮਾਤਾ ਜੀ ਦੀ ਉਮਰ ਵੀ ਦੇਖ ਸਕਦੇ ਹੋ। ਮਾਤਾ ਜੀ ਮੈਂ ਜ਼ਰੂਰ ਕਵਾਂਗਾ ਵੀ ਇੱਕ ਵਾਰੀ ਵੀ ਮੈਨੂੰ ਲੜਖੜਾਉਂਦੇ ਨਹੀਂ ਦਿਖੇ, ਜੋਸ਼ ਆ ਪੂਰਾ। ਉਹ ਕਹਿੰਦੇ ਗੁਰੂ ਸਾਹਿਬ ਹੀ ਜਿਹੜੇ ਨੇ ਉਹ ਮਿਹਰ ਕਰਦੇ ਨੇ। ਤਾਂ ਪਿੱਛੇ ਦੇਖ ਸਕਦੇ ਹੋ ਵੀ ਟਰੈਕਟਰਾਂ ਦੇ ਵਿੱਚ ਵੀ ਲਗਾਤਾਰ ਸੰਗਤ ਜਿਹੜੀ ਆ ਉਹ ਨਿਕਲ ਰਹੀ ਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕੈਮਰਾ ਪਰਸਨ ਮੇਰਾ ਹੈਪੀ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਤਾਂ ਪੈਦਲ ਸੰਗਤ ਜਿਹੜੀ ਨਿਕਲੀ ਹੈ, ਸਾਰਿਆਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਹ ਕਹਿਣਾ ਸੀ ਵੀ ਗੁਰੂ ਸਾਹਿਬ ਆਪ ਅੱਗੇ ਹੁੰਦੇ ਆ, ਗੁਰੂ ਸਾਹਿਬ ਸਾਨੂੰ ਸ਼ਕਤੀ ਦੇ ਰਹੇ ਆ। ਇਹ ਸਾਰਾ ਜਿਹੜਾ ਗੁਰੂ ਸਾਹਿਬ ਦੇ ਕਰਕੇ ਹੋ ਰਿਹਾ, ਗੁਰੂ ਸਾਹਿਬ ਜਿਹੜੇ ਨੇ। ਤਾਂ ਜਿਵੇਂ ਤੁਹਾਨੂੰ ਇਤਿਹਾਸ ਨਾਲ ਜਾਣੂ ਵੀ ਕਰਾ ਰਹੇ ਆ, ਜ਼ਰੂਰ ਇਤਿਹਾਸ ਕਈ ਵਾਰੀ ਏਦਾਂ ਕਵਰੇਜ ਕਰਦੇ ਆ, ਇਤਿਹਾਸ ਗਲਤ ਕਈ ਵਾਰੀ ਬੋਲਿਆ ਨਾ ਜਾਵੇ ਤਾਂ ਸਾਨੂੰ ਜ਼ਰੂਰ ਮੈਂ ਕਵਾਂਗਾ ਮਾਫ ਇੱਕ ਵਾਰੀ ਜ਼ਰੂਰ ਕਰਨਾ। ਤੇ ਪਰ ਤੁਹਾਨੂੰ ਲਗਾਤਾਰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਵੀ ਆਈ ਸਰਸਾ ਨਦੀ ਸੀ ਜਿਹੜੀ ਉਸ ਸਮੇਂ ਪੂਰੇ ਉਫਾਨ ਤੇ ਸੀ, ਪੂਰੀ ਉਹ ਜਿਹੜੀ ਚੜ੍ਹੀ ਹੋਈ ਸੀ, ਕਿਉਂਕਿ ਉਸ ਸਮੇਂ ਬਰਸਾਤ ਸੀ। ਸਭ ਤੋਂ ਵੱਡੀ ਗੱਲ ਹੈ ਅੱਜ ਛੇ ਡਿਗਰੀ ਦਾ ਟੈਂਪਰੇਚਰ ਸੀ, ਅੱਜ ਦੀ ਗੱਲ ਕਰਦੇ ਹਾਂ ਤਾਂ ਉਸ ਸਮੇਂ ਕਿਸ ਤਰ੍ਹਾਂ ਦੀ ਠੰਡ ਹੋਏਗੀ ਅਤੇ ਬਰਸਾਤ ਵੀ ਪੈ ਰਹੀ ਸੀ, ਪੂਰੇ ਉਫਾਨ ਤੇ ਵੀ ਸੀ ਸਰਸਾ ਨਦੀ। ਤੇ ਹੁਣ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਆਏ ਆ, ਸਵੇਰ ਤੋਂ ਜਿਹੜੇ ਨੇ ਮੌਜੂਦ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨੀ ਕੋਸ਼ਿਸ਼ ਕਰਾਂਗੇ। ਇਹ ਵੀ ਜਿਹੜੇ ਨੇ ਜ਼ਰੂਰ ਯਾਦ ਕਰ ਰਹੇ ਆ। ਬੱਚਿਆਂ ਨੂੰ ਨਾਲ ਲੈ ਕੇ ਆਏ ਹੋ ਜੀ?
ਹਾਂਜੀ।
ਤੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਿਆ ਵੀ ਸਾਡਾ ਕੀ ਇਤਿਹਾਸ ਸੀ, ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ, ਉਹਨਾਂ ਬਾਰੇ ਦੱਸਿਆ ਜੀ?
ਹਾਂਜੀ ਹਾਂਜੀ, ਸਾਡੇ ਬੱਚਿਆਂ ਨੂੰ ਦੱਸਿਆ ਹੋਇਆ ਜੀ, ਛੋਟੇ ਸਾਹਿਬਜ਼ਾਦੇ।
ਤੇ
ਪਰਿਵਾਰ ਵਿਛੋੜਾ ਕਰ ਗਏ ਸੀਗੇ ਉਹ।
ਪਰਿਵਾਰ ਵਿਛੋੜੇ ਤੇ ਅੱਜ ਜ਼ਰੂਰ ਯਾਦ ਵੀ ਆਂਦਾ ਹੈਗਾ, ਕਿਉਂਕਿ ਠੰਡ ਵੀ ਬਹੁਤ ਹੈ। ਆਪਾਂ ਉਸ ਦਿਨਾਂ ਨੂੰ ਯਾਦ ਕਰਦੇ ਹਾਂ, ਕਿੰਨੇ ਔਖੇ ਜਿਹੜੇ ਆ ਉਹ ਗੁਜ਼ਰੇ ਹੋਣਗੇ।
ਹਾਂਜੀ ਹਾਂਜੀ, ਰੋਣਾ ਆਂਦਾ ਵੀਰੇ ਬਹੁਤ।
ਰੋਣਾ ਆਂਦਾ।
ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ, ਸਰਸੇ ਨਦੀ ਵਿੱਚ ਆ ਕੇ ਜੀ ਵਿਛੋੜਾ ਪੈ ਗਿਆ। ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ, ਸਾਡੇ ਸਾਰੇ ਦੇ ਵਿੱਚ ਆ ਕੇ ਜੀ ਵਿਛੋੜਾ ਪੈ ਗਿਆ। ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪੈ
ਮਾਤਾ ਜੀ, ਅੱਖਾਂ ਅੱਖਾਂ ਨਮ ਨੇ, ਮੈਂ ਦੇਖ ਰਿਹਾ। ਮਾਤਾ, ਅੱਖਾਂ ਨਮ ਹੈ, ਦ੍ਰਿਸ਼ ਤਾਂ ਅੱਜ ਯਾਦ ਆਂਦੇ ਹੋਣੇ ਆ।
ਦੇ ਪਰਿਵਾਰ ਦਾ ਵਿਛੋੜਾ ਪੈ ਗਿਆ ਸਾਡੇ ਸਾਰੇ
ਤੇ ਦੇਖ ਸਕਦੇ ਹੋ ਬੱਚੇ ਵੀ ਰਹੇ ਆ। ਬੱਚੇ ਫਿਰ ਅੱਜ ਸਵੇਰ ਦੇ ਹੀ ਆਏ ਆ, ਸਵੇਰੇ ਸਾਢੇ ਪੰਜ ਵਜੇ ਦੇ ਬੱਚਿਆਂ ਨੂੰ ਉਠਾਇਆ ਹੈ।
ਦੇ ਪਰਿਵਾਰ ਦਾ।
ਤੇ ਦੇਖ ਸਕਦੇ ਹੋ ਬੱਚੇ ਵੀ ਨਾਲ ਨੇ, ਬੱਚਿਆਂ ਨੂੰ ਵੀ ਲਗਾਤਾਰ ਜਿਹੜਾ ਉਠਾਇਆ ਆਇਆ। ਤੁਸੀਂ ਕਾਹਦੇ ਵਾਸਤੇ ਆਏ ਹੋ ਬੱਚੇ ਅੱਜ? ਮਾਤਾ ਗੁਜਰੀ ਜੀ ਅੱਜ। ਚਲੋ ਬੱਚਿਆਂ ਨੂੰ ਵੀ ਜਿਹੜਾ ਉਹ ਵੀ ਜਾਣਕਾਰੀ ਹੈ ਤੇ ਜ਼ਰੂਰ ਮੈਂ ਪਿੱਛੇ ਵੀ ਗੱਲ ਕਰਨ ਦੀ ਇੱਕ ਵਾਰੀ ਕੋਸ਼ਿਸ਼ ਕਰਾਂਗਾ ਵੀ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਨੌਜਵਾਨ ਵੀ ਜਿਹੜੇ ਆਏ ਆ ਤੇ ਸਰਸਾ ਨਦੀ ਜਿਹੜੀ ਹੈ ਉਹ ਉਹ ਇਹ ਪਾਰ ਕਰਨਗੇ। ਤੇ ਜ਼ਰੂਰ ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਕਿਹਾ ਜਾਂਦਾ ਜਵਾਨ ਜਿਹੜੇ ਨੇ ਉਹ ਪਿੱਛੇ ਰਹਿ ਗਏ ਨੇ। ਮੈਂ ਇਹ ਕਹਾਂਗਾ ਵੀ ਜ਼ਰੂਰ ਇਤਿਹਾਸ ਨੂੰ ਯਾਦ ਕਰਦੇ ਆ ਤਾਂ ਅੱਖਾਂ ਨਮ ਹੁੰਦੀਆਂ ਹੀ ਨੇ। ਅੱਜ ਵੀ ਅਸੀਂ ਇੱਥੇ ਖੜੇ ਹੋਏ ਆ ਤਾਂ ਸਾਨੂੰ ਵੀ ਠੰਡਾ ਪਾਣੀ ਮਹਿਸੂਸ ਹੋ ਰਿਹਾ, ਪਰ ਉਹਨਾਂ ਦਿਨਾਂ ਦੇ ਵਿੱਚ ਕਿੰਨਾ ਇੱਥੇ ਔਖਾਈ ਹੁੰਦੀ ਹੋਏਗੀ।
ਬਹੁਤ ਜ਼ਿਆਦਾ ਜੀ। ਅਸੀਂ ਹਰ ਸਾਲ ਤੋਂ ਆ ਰਹੇ ਹਾਂ ਇੱਥੇ ਜੀ। ਹਰ ਸਾਲ ਅੱਖਾਂ ਨਮ ਤਾਂ ਹੋਣੀਆਂ ਹੋਣੀਆਂ ਨੇ ਜੀ। ਬੱਚੇ ਕਿਸ ਤਰ੍ਹਾਂ ਲੰਘੇ ਆ, ਮਾਤਾ ਜੀ ਕਿਵੇਂ ਲੰਘੇ ਆ ਜੀ। ਇੱਕ ਦੂਰੋਂ ਸਾਈਨ ਮਿਲਿਆ ਸੀ, ਇੱਕ ਦੀਵਾ ਚੱਲਦਾ ਸੀ, ਮਾਤਾ ਜੀ ਉਹਨੂੰ ਦੇਖ ਕੇ ਗਏ ਇੱਥੋਂ ਲੰਘ ਕੇ ਬੱਚਿਆਂ ਲੈ ਕੇ। ਔਰ ਪਹਿਲੇ ਸਾਲ ਪੰਜ ਸੱਤ ਸੌ ਬੰਦਾ ਸੀ ਨਗਰ ਕੀਰਤਨ ਵਿੱਚ, ਉਹ ਵੱਧਾ ਵੱਧੀ ਸੰਗਤ ਹਜ਼ਾਰਾਂ ਦੇ ਵਿੱਚ ਫੈਲ ਗਈ ਹੈ। ਔਰ ਮਹਾਰਾਜ ਕਿਰਪਾ ਕਰੇਗਾ, ਮਾਤਾ ਜੀ ਕਿਰਪਾ ਕਰਨਗੇ, ਇਹ ਗਿਣਤੀ ਲੱਖਾਂ ਦੀ ਟੱਪੇਗੀ ਜੀ। ਇਹ ਨਗਰ ਕੀਰਤਨ ਦੀ ਲੱਖਾਂ ਦੀ ਗਿਣਤੀ ਟੱਪੇਗੀ। ਇੱਥੇ ਅਸੀਂ ਲੁਧਿਆਣੇ ਵੱਲੋਂ ਲੰਗਰ ਲਾਇਆ ਜੀ। ਸਤਿ ਸ੍ਰੀ ਅਕਾਲ। ਲੁਧਿਆਣੇ ਵੱਲੋਂ ਅਸੀਂ ਸੱਜਣਾ ਨੇ ਸਾਰਿਆਂ ਨੇ ਲੰਗਰ ਲਾਇਆ ਜੀ, ਪਿੰਨੀ ਪ੍ਰਸ਼ਾਦ ਤੇ ਦੁੱਧ ਦਾ ਲੰਗਰ ਲਾਇਆ ਜੀ।
ਚਲੋ ਬਟ ਇਹ ਗੱਲ ਆ ਵੀ ਜ਼ਰੂਰ ਅਸੀਂ ਦ੍ਰਿਸ਼ ਦੇਖਦੇ ਹਾਂ ਇਹ ਸਾਰੇ, ਜਿਵੇਂ ਕਹਿੰਦੇ ਆ ਅਸੀਂ ਇਤਿਹਾਸ ਨਾਲ ਜਾਣੂ ਨਹੀਂ ਰਹੇ, ਤਾਂ ਇੱਕ ਵਾਰੀ ਫੇਰ ਤੋਂ ਜਾਣੂ ਜ਼ਰੂਰ ਹੋ ਜਾਣਗੇ, ਪੜ੍ਹ ਪਤਾ ਕਰਕੇ ਆਣਗੇ। ਅਸੀਂ ਕਹਿੰਦੇ ਸੀ ਵੀ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਦੇ ਨਾਂ ਨਹੀਂ ਯਾਦ ਰਹੇ, ਪਰ ਇਹੋ ਜਿਹੇ ਦ੍ਰਿਸ਼ ਦੇਖਦੇ ਆ ਤਾਂ ਹਾਂ ਲੱਗਦਾ ਹੈ ਵੀ ਲੋਕਾਂ ਨੂੰ ਹਜੇ ਵੀ ਯਾਦ।
ਅਸੀਂ ਅਸੀਂ Facebook ਤੇ ਵੀ ਹੋਰ ਵੀ ਪਾਇਆ ਮੀਡੀਆ ਤੇ, ਪਰ ਜਿਸ ਤਰ੍ਹਾਂ ਸਾਨੂੰ ਫੋਨ ਆ ਰਹੇ ਨੇ, ਜਿਵੇਂ ਸੰਗਤਾਂ ਦਾ ਉਤਸ਼ਾਹ ਹੈ, ਉਹ ਵਾਕਈ ਹੀ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ। ਜਾਗਰਤੀ ਬਹੁਤ ਆ ਗਈ ਜੀ, ਬਹੁਤ ਜਾਗਰਤੀ ਆ ਗਈ, ਬਹੁਤ ਜਾਗਰਤੀ ਆ ਗਈ ਹੈ। ਵਾਹਿਗੁਰੂ ਕਿਰਪਾ ਕਰੇਗਾ। ਧੰਨਵਾਦ।
ਤਾਂ ਦੇਖ ਸਕਦੇ ਹੋ ਵੀ ਕਿੱਦਾਂ ਸੰਗਤਾਂ ਜਿਹੜੀਆਂ ਨੇ ਉਹ ਲਗਾਤਾਰ ਹੀ ਆ ਰਹੀਆਂ ਨੇ। ਦੇਖ ਸਕਦੇ ਹੋ ਵੀ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹਨਾਂ ਨੂੰ ਵੀ ਉਹਨਾਂ ਦੀਆਂ ਮਾਤਾਵਾਂ ਲੈ ਕੇ ਆਈਆਂ ਨੇ।
ਇਹ ਸਵੇਰ ਦਾ ਹੀ ਆਇਆ ਹੈ ਛੋਟਾ ਬੱਚਾ ਤੁਹਾਡੇ ਨਾਲ?
ਸਵੇਰ ਦਾ ਹੀ ਆਇਆ ਜੀ, ਸੱਤ ਵਜੇ ਦਾ ਅਸੀਂ ਇੱਧਰ ਹੈ ਜੀ, ਤਾਂ ਆਏ ਆ ਲੈ।
ਤਾਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵੀ ਆਏ ਨੇ। ਤਾਂ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।